ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਸ਼ਮਸ਼ੇਰ ਮੱਲਾ ਤੇ ਅੱਜ ਆਪਾਂ ਆਏ ਖੇ ਖੇਤ ਤੇ ਅੱਜ ਆਪਾਂ ਦਿਖਾਉਂਦੇ ਆ ਤੁਹਾਨੂੰ ਬੈਂਗਣੀ ਦੀ ਖੇਤੀ, ਜੋ ਕਿ ਵੀ ਆਪਾਂ ਤਿੰਨ ਤਰ੍ਹਾਂ ਦੀ ਬੈਂਗਣੀ ਲਾਈ ਹੋਈ ਆ ਆਪਣੇ ਖੇਤ ਦੇ ਵਿੱਚ। ਇੱਕ ਹੁੰਦੀ ਹੈ ਛੋਟੀ ਬੈਂਗਣੀ ਗੋਲ, ਤੇ ਇੱਕ ਲੰਮੀ ਬੈਂਗਣੀ, ਤੇ ਇੱਕ ਭੜਥੇ ਵਾਲੀ ਬਤਾਊਂ ਹੁੰਦੇ ਆ ਜਿਹੜੇ ਭੜਥੇ ਵਾਲੇ। ਤੇ ਆਓ ਹੁਣ ਆਪਾਂ ਤੁਹਾਨੂੰ ਦੱਸੀਏ ਕਿ ਬੈਂਗਣੀ ਤਿੰਨ ਵੈਰਾਈਟੀਆਂ ਦੇ ਵਿੱਚ ਲੱਗੀ ਹੋਈ ਆ ਆਪਣੇ ਕੋਲੇ। ਤੇ ਆਓ ਹੁਣ ਆਪਾਂ ਦਿਖਾਈਏ ਕਿ ਆਪਣੀ ਬੈਂਗਣੀ ਨੂੰ ਫੁੱਲ ਪੈ ਚੁੱਕੇ ਆ, ਤੇ ਆਪਾਂ ਹੁਣ ਤੁਹਾਨੂੰ ਦਿਖਾਉਣੇ ਆ ਬੈਂਗਣੀ ਦੇ ਬਾਰੇ। ਤੇ ਆਓ ਹੁਣ ਆਪਾਂ ਜਾਣੀਏ ਬੈਂਗਣੀ ਬਾਰੇ, ਜੋ ਕਿ ਤੁਸੀਂ ਦੇਖ ਸਕਦੇ ਹੋ ਪਿੱਛੇ ਮੇਰੇ ਬੈਂਗਣੀ ਦੇ ਬੂਟੇ ਲੱਗੇ ਹੋਏ ਆ ਆਪਣੇ ਖੇਤ ਦੇ ਵਿੱਚ। ਤੇ ਆਹ ਦੇਖ ਸਕਦੇ ਹੋ ਤੁਸੀਂ ਕਿ ਵੀ ਬੈਂਗਣੀ ਆਪਣੇ ਲੱਗਣ ਲੱਗ ਗਈ ਆ। ਆ ਚੂਚਾ ਬੈਂਗਣੀ ਬਹੁਤ ਹੀ ਵਧੀਆ ਚੀਜ਼ ਆ ਤੇ ਬਹੁਤ ਹੀ ਬਚਤ ਨਾਲ ਇਹ ਬੀਜ ਖੇਤੀ ਕਰਨੀ ਪੈਂਦੀ ਆ ਸਬਜ਼ੀ ਦੀ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਬੈਂਗਣੀ ਆਪਣੀ ਲੱਗਦੀ ਆ, ਤੇ ਇੱਧਰ ਆਪਣੇ ਸਾਰੇ ਹੀ ਐਤਕੀਂ ਬੂਟਿਆਂ ਨੂੰ ਬੈਂਗਣੀ ਲੱਗ ਰਹੀ ਆ। ਆਹ ਬੂਟੇ ਥੋੜ੍ਹੇ ਛੋਟੇ ਆ ਪਰ ਫੁੱਲ ਇਹ ਵੀ ਕੱਢ ਰਹੇ ਨੇ। ਤੇ ਆਹ ਆਪਣੇ ਇੱਧਰ ਲੱਗੀ ਹੋਈ ਆ ਗੋਲ ਬੈਂਗਣੀ, ਤੇ ਉਧਰ ਲੱਗੀ ਹੋਈ ਆ ਆਪਣੇ ਲੰਮੀ ਬੈਂਗਣੀ। ਹਾਂਜੀ ਦੋਸਤੋ, ਜਿਵੇਂ ਕਿ ਦੇਖ ਸਕਦੇ ਹੋ ਤੁਸੀਂ ਲੰਮੀ ਬੈਂਗਣੀ ਵੀ ਆਪਣੇ ਲੱਗੀ ਹੋਈ ਆ। ਤੁਸੀਂ ਦੇਖ ਸਕਦੇ ਹੋ ਬੂਟੇ ਫਲ ਬਹੁਤ ਵਧੀਆ ਦੇ ਰਹੇ ਆ ਤੇ ਬਹੁਤ ਹੀ ਵਧੀਆ ਕੁਆਲਿਟੀ ਦੇ ਬੂਟੇ ਆਪਾਂ ਲਾਏ ਸੀ ਤੇ ਘਰੇ ਹੀ ਬੀਜ ਆਪਾਂ ਤਿਆਰ ਕਰਤਾ ਸੀ ਇਹਨਾਂ ਦਾ। ਘਰੇ ਵੀ ਤਿਆਰ ਕਰਕੇ ਪਨੀਰੀ ਬੀਜ ਕੇ ਆਪਦੇ ਆਪ ਹੀ ਲਾਏ ਆ ਇਹ ਬੂਟੇ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਤੇ ਆਓ ਹੁਣ ਮੈਂ ਤੁਹਾਨੂੰ ਲੈ ਕੇ ਚੱਲਾਂ ਭੜਥੇ ਵੱਲ। ਆਪਾਂ ਭੜਥਾ ਵੀ ਲਾਇਆ ਹੋਇਆ ਤੇ ਬੈਂਗਣੀ ਬਹੁਤ ਵਧੀਆ ਲੱਗ ਰਹੀ ਆ। ਦੇਖੋ ਸਾਰੇ ਬੂਟੇ ਭਰੇ ਪਏ ਆ ਫਲ ਨਾਲ, ਤੇ ਆਪਾਂ ਇਹਨਾਂ ਦੀ ਤੁੜਾਈ ਕਰਨੀ ਵੀ ਸ਼ੁਰੂ ਕਰਤੀ ਆ। ਡੇਲੀ ਲੈ ਕੇ ਜਾਈਦੇ ਆ ਸ਼ਹਿਰ ਵੇਚਣ ਵਾਸਤੇ, ਜੋ ਕਿ ਤੁਸੀਂ ਦੇਖ ਸਕਦੇ ਹੋ ਫਲ ਵਧੀਆ ਲੱਗ ਰਿਹਾ ਵਾ। ਤੇ ਆਓ ਹੁਣ ਮੈਂ ਤੁਹਾਨੂੰ ਲੈ ਕੇ ਚੱਲਾਂ ਭੜਥੇ ਵੱਲ, ਤੇ ਜਿੱਧਰ ਆਪਣੇ ਭੜਥੇ ਲੱਗੇ ਆ। ਆਹ ਤੁਸੀਂ ਦੇਖ ਸਕਦੇ ਹੋ ਲੰਮੀ ਬੈਂਗਣੀ ਬਹੁਤ ਹੀ ਵਧੀਆ ਫਲ ਦੇ ਰਹੀ ਆ ਵੀਰੇ, ਉਹ ਬੂਟੇ ਦੇ ਰਹੇ ਨੇ। ਛੋਟੇ ਛੋਟੇ ਬੂਟਿਆਂ ਨੂੰ ਹੀ ਫਲ ਲੱਗਣਾ ਸਟਾਰਟ ਹੋ ਗਿਆ, ਨਹੀਂ ਤਾਂ ਵੈਸੇ ਕਈ ਬੂਟਿਆਂ ਨੂੰ ਫਲ ਵੱਡਿਆਂ ਹੋਇਆਂ ਨੂੰ ਲੱਗਦਾ, ਪਰ ਆਪਣਾ ਬੀ ਵਧੀਆ ਕਰਕੇ ਘਰੇ ਪਨੀਰੀ ਤਿਆਰ ਕਰਕੇ ਲਾਈ ਕਰਕੇ ਇਹਨਾਂ ਨੂੰ ਫਲ ਬਹੁਤ ਵਧੀਆ ਲੱਗ ਰਿਹਾ ਵਾ। ਆਓ ਹੁਣ ਆਪਾਂ ਭੜਥੇ ਵੱਲ ਆ ਗਏ ਆ, ਦਿਖਾਈਏ ਤੁਹਾਨੂੰ ਭੜਥੇ ਬਾਰੇ।
ਹਾਂਜੀ ਵੀਰੋ, ਜਿਵੇਂ ਤੁਸੀਂ ਦੇਖ ਸਕਦੇ ਹੋ ਭੜਥੇ ਕੋਲੇ ਆਪਾਂ ਆ ਗਏ ਤੇ ਭੜਥਾ ਬੈਂਗਣ ਜੋ ਕਿ ਲੱਗੇ ਹੋਏ ਆ। ਤੁਸੀਂ ਦੇਖ ਸਕਦੇ ਭੜਥੇ ਵਾਲੇ ਬੈਂਗਣ ਬਹੁਤ ਵਧੀਆ ਉੱਤਰ ਰਹੀ ਆ ਸਬਜ਼ੀ ਆਪਣੀ ਤੇ ਬਹੁਤ ਹੀ ਵਧੀਆ ਕੁਆਲਿਟੀ ਦੇ ਨਾਲ ਆਪਣੀ ਸਬਜ਼ੀ ਵਿਕ ਰਹੀ ਆ। ਜਿਵੇਂ ਕਿ ਵੀ ਕਹਿ ਦਈਏ ਆਪਾਂ ਕਿ ਵੀ ਆਪਾਂ ਨੂੰ ਜੇ ਬੂਟੇ ਫਲ ਦੇਣਗੇ ਤਾਂ ਹੀ ਆਪਾਂ ਨੂੰ ਫਲ ਮਿਲੂਗਾ, ਤਾਂ ਹੀ ਆਪਾਂ ਕੁਛ ਵੇਚ ਕੇ ਇਹਨਾਂ ਨੂੰ ਵੱਟ ਸਕਾਂਗੇ। ਜੇ ਬੂਟੇ ਹੀ ਨਹੀਂ ਕੰਮ ਦੇ ਹੋਣਗੇ ਤਾਂ ਆਪਾਂ ਕੀ ਵੇਚਾਂਗੇ? ਆਹ ਤੁਸੀਂ ਦੇਖ ਸਕਦੇ ਹੋ ਭੜਥਾ ਲੱਗਿਆ ਹੋਇਆ, ਹਜੇ ਛੋਟੇ ਆ ਤੇ ਉਧਰ ਵੀ ਲੱਗੇ ਹੋਏ ਆ ਭੜਥੇ, ਹਜੇ ਛੋਟੇ ਆਗੇ ਕਰਕੇ ਇਹ ਵੱਡੇ ਨਹੀਂ ਹੋਏ। ਵੈਸੇ ਬਹੁਤ ਵਧੀਆ ਚੀਜ਼ ਆ ਕਿ ਸਬਜ਼ੀ ਦੀ ਖੇਤੀ ਕਰਨੀ ਸਾਰਿਆਂ ਨਾਲੋਂ ਵਧੀਆ ਵਾ। ਵੈਸੇ ਔਖੀ ਵੀ ਹੈਗੀ ਆ ਥੋੜ੍ਹੀ ਜਿਹੀ, ਕਈ ਲੋਕ ਖੇਚਲ ਮੰਨ ਜਾਂਦੇ ਆ, ਘੋਲ ਮੰਨ ਜਾਂਦੇ ਆ ਬਈ ਕਿੱਥੇ ਯਾਰ ਸਬਜ਼ੀ ਲਾਵਾਂਗੇ। ਤਾਂ ਇਹ ਮਿੱਤਰੋ ਝੋਨੇ ਨਾਲੋਂ ਵਧੀਆ ਚੀਜ਼ ਆ ਜੋ ਕਿ ਵੀ ਤੁਸੀਂ ਖੇਤੀ ਕਰ ਸਕਦੇ ਹੋ। ਭੜਥੇ ਲੱਗੇ ਹੋਏ ਆ, ਜੋ ਕਿ ਤੁਸੀਂ ਖੇਤੀ ਕਰ ਸਕਦੇ ਹੋ ਇਸ ਚੀਜ਼ ਦੀ। ਤੇ ਆਪਣਾ ਤਕਰੀਬਨ ਕਿੱਲੇ ਦੇ ਨੇੜੇ ਬੈਂਗਣੀ ਲਾਈ ਹੋਈ ਆ ਇਹ ਤਿੰਨ ਤਰ੍ਹਾਂ ਦੀ, ਭੜਥੇ ਵਾਲੇ ਬਤਾਊਂ, ਛੋਟੀ ਬੈਂਗਣੀ ਗੋਲ ਤੇ ਲੰਮੀ ਬੈਂਗਣੀ। ਆਪਾਂ ਤਿੰਨ ਵੈਰਾਈਟੀਆਂ ਦੇ ਵਿੱਚ ਐਤਕੀ ਲਾਈ ਆ ਇਹ ਚੀਜ਼। ਤੇ ਆਹ ਤੁਹਾਨੂੰ ਦਿਖਾ ਦਈਏ ਕਿ ਆਪਾਂ ਨਾਲ ਨਾਲ ਇਹਨਾਂ ਦੇ ਧਨੀਆ ਵੀ ਬੀਜਿਆ ਵਾ। ਉਹ ਤੁਸੀਂ ਦੇਖ ਸਕਦੇ ਹੋ ਕਿ ਛਾਵੇਂ ਧਨੀਆ ਵੀ ਇਹਨਾਂ ਦੇ ਹੋ ਜਾਂਦਾ ਵਾ। ਇੱਧਰ ਵੀ ਆਪਣਾ ਧਨੀਆ ਲਾਇਆ, ਸਾਰੀਆਂ ਤਕਰੀਬਨ ਵੱਟਾਂ ਤੇ ਧਨੀਆ ਲੱਗਿਆ ਹੋਇਆ ਵਾ। ਆਪਾਂ ਇਹਨਾਂ ਨੂੰ ਬਹੁਤ ਹੀ ਵਧੀਆ ਢੰਗ ਦੇ ਨਾਲ ਪਾਲ ਰਹੇ ਹਾਂ ਤੇ ਇਹਨਾਂ ਤੋਂ ਫਲ ਲੈ ਰਹੇ ਹਾਂ। ਜੇ ਆਪਾਂ ਇਹਨਾਂ ਦੀ ਸਾਂਭ ਸੰਭਾਲ ਨਾ ਕਰਾਂਗੇ ਤਾਂ ਆਪਾਂ ਨੂੰ ਫਲ ਕਿੱਥੋਂ ਇਹ ਦੇਣਗੇ? ਤੁਹਾਨੂੰ ਵੀ ਪਤਾ ਵਾ ਵੀ ਜੇ ਚੀਜ਼ ਦੀ ਸਾਂਭ ਕਰਦੇ ਹਾਂ ਤਾਂ ਹੀ ਚੀਜ਼ ਆਪਾਂ ਨੂੰ ਫਲ ਦਿੰਦੀ ਆ। ਹਾਂਜੀ ਦੋਸਤੋ, ਜੇ ਵੀਡੀਓ ਤੁਹਾਨੂੰ ਵਧੀਆ ਲੱਗੀ, ਆਪਣਾ ਵਲੌਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਅੱਗੇ ਦੀ ਅੱਗੇ ਚੈਨਲ ਨੂੰ ਸਬਸਕ੍ਰਾਈਬ ਕਰਨ ਨੂੰ ਜ਼ਰੂਰ ਕਹਿਓ। ਬਹੁਤ ਬਹੁਤ ਧੰਨਵਾਦ।